Khanna ਪੁਲਿਸ ਨੇ ਚਾਰ ਨਸ਼ਾ ਤਸਕਰਾਂ ਨੂੰ ਤਿੰਨ ਕਿਲੋ ਅਫੀਮ ਅਤੇ ਇੱਕ ਲੱਖ ਰੁਪਏ ਡਰੱਗ ਮਨੀ ਸਮੇਤ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ।
ਰੋਡ ਦੇ ਰਹਿਣ ਵਾਲੀ ਸੀਗੀ। ਇਹ ਕਰੀਬ ਸਾਢੇ ਬਾਰਾਂ ਵਜੇ ਸਟੇਟ ਬੈਂਕ ਆਫ ਇੰਡੀਆ ਤੋਂ ਵੀਹ ਹਜ਼ਾਰ ਰੁਪਇਆ ਕਢਾ ਕੇ ਆਪਣੇ ਘਰ ਵੱਲ ਨੂੰ ਜਾ ਰਹੀ ਸੀ। ਜਦੋਂ ਇਹ ਬਰਾੜ ਹਸਪੀਟਲ ਕੋਲ ਪਹੁੰਚੀ ਤਾਂ ਦੋ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
Khanna ਦੇ ਗੁਲਮੋਹਰ ਰੋਡ ਤੇ ਦਿਨ ਦਿਹਾੜੇ ਔਰਤ ਨੂੰ ਲੁੱਟਣ ਵਾਲੇ ਕੁਝ ਹੀ ਘੰਟਿਆਂ 'ਚ Khanna ਪੁਲਿਸ ਨੇ ਕੀਤਾ ਕਾਬੂ। ਕਥਿਤ ਬਾਈਕ ਸਵਾਰ ਲੁਟੇਰੇ ਔਰਤ ਦੇ ਹੱਥ 'ਚ ਪਿਆ ਲਿਫਾਫਾ ਖੋਹ ਕੇ ਫਰਾਰ ਹੋ ਗਏ ਸਨ। ਲਿਫਾਫੇ ਵਿੱਚ ਵੀਹ ਹਜ਼ਾਰ ਰੁਪਏ, ਇੱਕ ਆਈਫੋਨ ਅਤੇ ਇੱਕ ਜ਼ਰੂਰੀ ਦਸਤਾਵੇਜ਼ ਸਨ। ਹਾਲਾਂਕਿ ਔਰਤ ਨੇ ਲੁਟੇਰਿਆਂ ਦੇ ਪਿੱਛੇ ਭੱਜਦੇ ਹੋਏ ਰਾਹਗੀਰਾਂ ਤੋਂ ਮਦਦ ਵੀ ਮੰਗੀ, ਰੌਲਾ ਵੀ ਪਾਇਆ, ਪਰ ਲੁਟੇਰੇ ਭੱਜਣ 'ਚ ਕਾਮਯਾਬ ਹੋ ਗਏ। ਮੌਕੇ ਦੀ ਘਟਨਾ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਲੁਟੇਰਿਆਂ ਨੂੰ ਕਾਬੂ ਕਰ ਲਿਆ ਹੈ। ਇਸ ਸੰਬੰਧੀ ਡੀਐਸਪੀ ਹਰਜਿੰਦਰ ਸਿੰਘ ਗਿੱਲ ਨੇ ਦੱਸਿਆ ਕਿ Khanna ਦੇ ਆਨੰਦ ਸਿੰਘ ਐਵਨਿਊ ਅਮਲੋਹ ਰੋਡ ਦੀ ਰਹਿਣ ਵਾਲੀ Saroj Rani State Bank of India ਤੋਂ ਵੀਹ ਹਜ਼ਾਰ ਰੁਪਏ ਕਢਵਾ ਕੇ ਪੈਦਲ ਆਪਣੇ ਘਰ ਜਾ ਰਹੀ ਸੀ ਤਾਂ ਰਸਤੇ ਵਿੱਚ ਬਾਈਕ ਸਵਾਰ ਦੋ ਕਥਿਤ ਲੁਟੇਰਿਆਂ ਨੇ ਉਸ ਦਾ ਲਿਫਾਫਾ ਖੋਹ ਕੇ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਨੇ ਦੋਵਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ। ਦੋਵੇਂ ਅਮਲੋਹ ਦੇ ਪਿੰਡ ਸਲਾਣਾ ਦੇ ਰਹਿਣ ਵਾਲੇ ਦੱਸੇ ਗਏ ਹਨ।
ਇਹ ਦੋ ਸਨੈਚਰ ਸੀਗੇ। ਪੰਦਰਾਂ ਤਰੀਕ ਦੀ ਗੱਲ ਹੈ ਕਿ ਸਰੋਜ ਰਾਣੀ ਵਾਸੀ ਖੰਨੇ ਦੀ ਅਮਲੋਹ ਰੋਡ ਦੇ ਰਹਿਣ ਵਾਲੀ ਸੀਗੀ। ਇਹ ਕਰੀਬ ਸਾਢੇ ਬਾਰਾਂ ਵਜੇ ਸਟੇਟ ਬੈਂਕ ਆਫ ਇੰਡੀਆ ਤੋਂ ਵੀਹ ਹਜ਼ਾਰ ਰੁਪਇਆ ਕਢਾ ਕੇ ਆਪਣੇ ਘਰ ਵੱਲ ਨੂੰ ਜਾ ਰਹੀ ਸੀ। ਜਦੋਂ ਇਹ ਬਰਾੜ ਹਸਪੀਟਲ ਕੋਲ ਪਹੁੰਚੀ ਤਾਂ ਦੋ ਮੋਨਿਆਂ ਨੇ, ਮੁੰਡਿਆਂ ਨੇ, ਇਹਦੇ ਲੁਟੇਰਿਆਂ ਨੇ ਇਹਨਾਂ ਤੋਂ ਵੀਹ ਹਜ਼ਾਰ ਰੁਪਇਆ, ਆਧਾਰ ਕਾਰਡ, ਏਟੀਐਮ ਤੇ ਮੋਬਾਈਲ ਵਗੈਰਾ ਖੋਹ ਕੇ ਅਮਲੋਹ ਸਾਈਡ ਨੂੰ ਚਲੇ ਗਏ ਸੀ, ਜਿਸ ਤੇ ਅਸੀਂ ਮੁਕੱਦਮਾ ਨੰਬਰ ਤਰਾਨਵੇਂ ਦਰਜ ਕੀਤਾ। ਦਰਜ ਕਰਨ ਤੋਂ ਬਾਅਦ ਉਕਤ ਦੋਨੋਂ ਦੋਸ਼ੀ ਲਖਵੀਰ ਸਿੰਘ ਉਰਫ ਲਾਲੀ, ਜੋ ਅਮਲੋਹ ਦਾ ਰਹਿਣ ਵਾਲਾ ਹੈ, ਦੂਜਾ ਗੁਰਜੰਟ ਸਿੰਘ ਉਰਫ ਬਚੀ, ਇਹ ਵੀ ਅਮਲੋਹ ਦਾ ਰਹਿਣ ਵਾਲਾ, ਦੁੱਲਾ ਸਿੰਘ ਵਾਲੇ ਦੋਨਾਂ ਦਾ ਇੱਕੋ ਪਿੰਡ ਹੈ, ਅਮਲੋਹ ਦੇ ਰਹਿਣ ਵਾਲੇ ਨੇ। ਇਹਨਾਂ ਤੋਂ ਅਸੀਂ ਮੋਬਾਈਲ ਵਗੈਰਾ ਬਰਾਮਦ ਕਰਾ ਲਿਆ ਜੋ ਖੋਇਆ ਸੀ। ਬਾਕੀ ਜੋ ਪੈਸੇ ਨੇ ਉਹ ਇਹਨਾਂ ਤੋਂ ਹੁਣ ਰਿਮਾਂਡ ਦੌਰਾਨ ਬਰਾਮਦ ਕਰਾਏ ਜਾਣਗੇ।
ਕੀ ਲੱਗਿਆ ਇਹਦਾ ਪਿਛੋਕੜ ਵੀ ਸਾਹਮਣੇ ਆਇਆ ਜੀ?
ਹਾਂ, ਉਹ ਵੀ ਇਹਦਾ ਵੈਰੀਫਾਈ ਕਰ ਰਹੇ ਹਾਂ। ਹੋਰ ਵੀ ਚੋਰੀਆਂ ਟਰੇਸ ਹੋਣ ਦੀ ਸੰਭਾਵਨਾ ਹੈਗੀ ਹੈ। ਪਹਿਲਾਂ ਵੀ ਇਹਨਾਂ ਨੇ ਕਈ ਵਾਰਦਾਤਾਂ ਕੀਤੀਆਂ ਨੇ।